ਬੰਦੇ ਲਈ ਆਪਣੇ ਪੁੱਤਰ ਦੀ ਅਰਥੀ ਨੂੰ ਮੋਢਾ ਦੇਣਾ ਪੈ ਜੇ ਜੇ ਉਹ ਹੁੰਦਾ। ਕੇਪੀ ਸਾਹਿਬ ਬਹੁਤ ਹੀ ਨੇਕ ਸ਼ਰੀਫ ਇਨਸਾਨ ਹੈ। ਉਹਨਾਂ ਨੂੰ ਪਹਿਲਾਂ ਉਹਨਾਂ ਦੀ ਪਤਨੀ ਦਾ ਦੁੱਖ ਸਹਿਣਾ ਪਿਆ ਤੇ ਹੁਣ ਨੌਜਵਾਨ ਮੁੰਡੇ ਦੀ ਮੌਤ ਦਾ ਦੁੱਖ ਸਹਿਣਾ ਪੈ ਰਿਹਾ।
ਸਾਰਾ ਸਾਡਾ ਇਲਾਕਾ, ਮੇਰੇ ਖਿਆਲ ਪੂਰੇ ਪੰਜਾਬ 'ਚ ਸ਼ੋਕ ਦੀ ਲਹਿਰ ਹੈ। ਕੇਪੀ ਸਾਹਿਬ ਬਹੁਤ ਇੱਕ ਚੰਗੇ ਸੋਬਰ ਸਿਆਸਤਦਾਨ। ਇਸ ਪਰਿਵਾਰ ਨੇ ਪੰਜਾਬ ਦੀ ਬਹੁਤ ਸੇਵਾ ਕੀਤੀ ਹੈ।
ਅੱਜ ਜੋ ਬੇਟੇ ਦਾ ਜਾਣਾ ਹੈ, ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਹੈ, ਮੈਨੂੰ ਤਾਂ ਐਂ ਲੱਗਦਾ ਵੀ ਮੌਤ ਉਹਨੂੰ ਘਰੋਂ ਹੀ ਬੁਲਾ ਕੇ ਲੈ ਗਈ। ਇੱਕ ਨੌਜਵਾਨ ਇਹ ਚਲਿਆ ਜਾਵੇ, ਪਰਮਾਤਮਾ ਐਡਾ ਵੱਡਾ ਕਹਿਰ ਕੀਤਾ, ਮੈਂ ਸਮਝਦਾ ਕੇਪੀ ਸਾਹਿਬ ਦੇ ਨਾਲ।
ਬਹੁਤ ਹੀ ਦੁਖਦਾਈ ਘੜੀ ਹੈ। ਸਭ ਤੋਂ ਵੱਡਾ ਭਾਰ ਬੰਦੇ ਲਈ ਆਪਣੇ ਪੁੱਤਰ ਦੀ ਅਰਥੀ ਨੂੰ ਮੋਢਾ ਦੇਣਾ ਪੈ ਜੇ ਜੇ ਉਹ ਹੁੰਦਾ। ਸੋ ਕੇਪੀ ਸਾਹਿਬ ਬਹੁਤ ਹੀ ਨੇਕ ਸ਼ਰੀਫ ਇਨਸਾਨ ਹੈ। ਉਹਨਾਂ ਨੂੰ ਪਹਿਲਾਂ ਉਹਨਾਂ ਦੀ ਪਤਨੀ ਦਾ ਦੁੱਖ ਸਹਿਣਾ ਪਿਆ ਤੇ ਹੁਣ ਨੌਜਵਾਨ ਮੁੰਡੇ ਦੀ ਮੌਤ ਦਾ ਦੁੱਖ ਸਹਿਣਾ ਪੈ ਰਿਹਾ। ਘਰ ਹੀ ਖਾਲੀ ਹੋ ਗਿਆ। ਤਾਂ ਮੈਂ ਇਹੀ ਪਰਮਾਤਮਾ ਨੂੰ ਅਰਦਾਸ ਕਰਾਂਗਾ ਕਿ ਉਹੀ ਕੋਈ ਰਸਤਾ ਕੱਢੇ ਤੇ ਕੇਪੀ ਸਾਹਿਬ ਨੂੰ ਸਹਿਨਭੂਤੀ ਦੇਵੇ, ਤਾਕਤ ਦੇਵੇ ਕਿ ਉਹ ਦੁੱਖ ਨੂੰ ਸਹਿ ਸਕਣ।
ਬਹੁਤ ਦਰਦਨਾਕ ਘਟਨਾ ਹੋਈ ਹੈ। ਇਸ ਘਟਨਾ ਨੇ ਜਿੱਥੇ ਕੇਪੀ ਪਰਿਵਾਰ ਨੂੰ ਬਹੁਤ ਤਕਲੀਫ, ਦੁੱਖ ਤੇ ਝੰਜੋੜਿਆ, ਉੱਥੇ ਸਾਰੇ ਇਲਾਕੇ ਨੂੰ ਝੰਜੋੜ ਕੇ ਰੱਖ ਦਿੱਤਾ। ਸਾਰਾ ਸਾਡਾ ਇਲਾਕਾ, ਮੇਰੇ ਖਿਆਲ ਪੂਰੇ ਪੰਜਾਬ 'ਚ ਸ਼ੋਕ ਦੀ ਲਹਿਰ ਹੈ। ਕੇਪੀ ਸਾਹਿਬ ਬਹੁਤ ਇੱਕ ਚੰਗੇ ਸੋਬਰ ਸਿਆਸਤਦਾਨ। ਇਸ ਪਰਿਵਾਰ ਨੇ ਪੰਜਾਬ ਦੀ ਬਹੁਤ ਸੇਵਾ ਕੀਤੀ ਹੈ, ਕੁਰਬਾਨੀਆਂ ਵੀ ਕੀਤੀਆਂ ਤੇ ਇਹ ਜਿਹੜੀ ਘਟਨਾ ਵਾਪਰੀ, ਇਹਦਾ ਸਾਰੇ ਪੰਜਾਬ ਨੂੰ, ਸਾਰੀ ਮਾਨਵਤਾ ਨੂੰ ਬਹੁਤ ਵੱਡਾ ਦੁੱਖ ਹੈ, ਬਹੁਤ ਅਫਸੋਸ ਹੈ ਇਸ ਲਈ।
ਹਾਂਜੀ ਸਰ, ਅੱਜ ਤੁਸੀਂ ਇੱਥੇ ਆਏ ਹੋ।
ਇਹ ਬਹੁਤ ਬੜੀ ਦੁਖਦਾਈ ਘਟਨਾ ਹੋਈ। ਕੇਪੀ ਸਾਹਿਬ ਦੀ ਲਾਈਫ 'ਚ ਇਹੋ ਜਿਹੀਆਂ ਅਣਹੋਣੀਆਂ ਪਹਿਲਾਂ ਵੀ ਹੋਈਆਂ। ਪਹਿਲਾਂ ਪਿਤਾ ਦੀ ਕੁਰਬਾਨੀ, ਫਿਰ ਉਹ ਤੋਂ ਬਾਅਦ ਇਹਨਾਂ ਦੇ ਘਰੋਂ ਸਵਾ ਕੁ ਸਾਲ ਪਹਿਲਾਂ ਉਹ ਵੀ ਅਨਟਾਈਮਲੀ ਗਏ, ਉਹ ਵੀ ਸ਼ੌਕ ਦੇ ਵਿੱਚ, ਪੋਲੀਟੀਕਲ ਸ਼ੌਕ ਵੱਜਿਆ ਮੈਂ ਸਮਝਦਾ ਹਾਂ। ਅੱਜ ਜੋ ਬੇਟੇ ਦਾ ਜਾਣਾ ਹੈ, ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਹੈ, ਮੈਨੂੰ ਤਾਂ ਐਂ ਲੱਗਦਾ ਵੀ ਮੌਤ ਉਹਨੂੰ ਘਰੋਂ ਹੀ ਬੁਲਾ ਕੇ ਲੈ ਗਈ। ਜਿਸ ਤਰ੍ਹਾਂ ਦਾ ਹੈ, ਅੱਗੇ ਵੀ ਗੱਡੀ 'ਚ ਜਾਂਦੇ ਨੇ, ਆਉਂਦੇ ਨੇ ਹੈ ਜੀ। ਮੋਬਾਈਲ ਇੱਕ ਬਹਾਨਾ ਬਣ ਗਿਆ ਵੀ ਦੋਸਤ ਦਾ ਮੋਬਾਈਲ, ਪਰ ਸਮਾਂ ਮੌਤ ਹੈ। ਅਸੀਂ ਕਹਿ ਸਕਦੇ ਹਾਂ ਕਿ ਆ ਜਾਣਾ ਕਿ ਮਰੇਂਗੇ, ਕੈਸਾ ਮਰਨਾ ਹੈ, ਕਿਸੇ ਨੂੰ ਨਹੀਂ ਪਤਾ, ਪਤਾ ਵੀ ਨਹੀਂ ਸੀ। ਇੱਕ ਨੌਜਵਾਨ ਇਹ ਚਲਿਆ ਜਾਵੇ, ਪਰਮਾਤਮਾ ਐਡਾ ਵੱਡਾ ਕਹਿਰ ਕੀਤਾ, ਮੈਂ ਸਮਝਦਾ ਕੇਪੀ ਸਾਹਿਬ ਦੇ ਨਾਲ।
ਅਸੀਂ ਉਹਦਾ ਭਾਣਾ ਹੀ ਮੰਨ ਸਕਦੇ ਹਾਂ, ਇਹੀ ਅਰਦਾਸ ਕਰ ਸਕਦੇ ਹਾਂ ਕਿ ਸਾਡੇ ਛੋਟੇ ਵੀਰ ਕੇ ਮਹਿੰਦਰ ਕੇਪੀ ਨੂੰ ਪਰਮਾਤਮਾ ਇਹ ਦੁੱਖਾਂ ਦੀ ਇਹ ਪੀੜਾ ਜਿਹੜਾ ਦਿੱਤਾ, ਪਤਾ ਨਹੀਂ ਇਹਨੇ ਤਾਂ ਕੋਈ ਕਰਮ ਮਾੜਾ ਨਹੀਂ ਕੀਤਾ, ਲੋਕਾਂ ਦੀ ਸੇਵਾ ਹੀ ਕੀਤੀ ਹੈ, ਫਿਰ ਇਹੋ ਜਿਹੇ ਦੁੱਖ ਕਿਉਂ? ਇਹ ਸਵਾਲ ਹੀ ਹੈ। ਇਹ ਪਰਮਾਤਮਾ ਤੋਂ ਅਸੀਂ ਪੁੱਛਦੇ ਹਾਂ ਵੀ ਇਹੋ ਜਿਹੀਆਂ ਹੋਣੀਆਂ ਘਟਨਾਵਾਂ ਇੱਕ ਸ਼ਰੀਫ ਆਦਮੀ ਨਾਲ ਕਿਉਂ ਹੁੰਦੀ ਹੈ? ਇਹ ਤਾਂ ਵਿਸ਼ਵਾਸ ਉੱਡ ਜੂਗਾ ਪਰਮਾਤਮਾ ਰੱਬ ਵੱਲ ਲੋਕਾਂ ਦਾ, ਇਸ ਤਰ੍ਹਾਂ ਹੁੰਦੀ ਹੈ।
ਅੱਜ ਸਰ ਮਹਿੰਦਰ ਸਿੰਘ ਕੇਪੀ ਜੀ ਨਾਲ ਬਹੁਤ ਵੱਡਾ ਦੁਖਾਂਤ ਵਾਪਰਿਆ।
ਲਾਈਟ ਚੱਲਦਾ ਨਵਾਜ਼ ਕੇਪੀ ਸਾਹਿਬ ਨੂੰ ਇਹ ਅਰਦਾਸ ਕਰਾਂਗੇ ਕਿ ਮਨ ਦੀ ਸ਼ਾਂਤੀ ਬਖਸ਼ੇ, ਕਿਉਂਕਿ ਭਾਣਾ ਮੰਨਣਾ ਪੈਣਾ, ਭਾਣਾ ਔਖਾ ਪਰ ਮੰਨਣਾ ਪੈਣਾ, ਅਕਾਲ ਪੁਰਖ ਦਾ ਭਾਣਾ ਮੰਨਣਾ।
ਨੌਜਵਾਨ ਪੁੱਤਰ ਬੇਵਕਤ ਸਮੇਂ ਚਲੇ ਜਾਣਾ, ਮੈਂ ਸਮਝਦਾ ਇਹ ਤੋਂ ਹੋਰ ਕੀ ਮਾੜਾ ਹੋ ਸਕਦਾ। 13 ਮਹੀਨੇ ਪਹਿਲਾਂ ਉਹਨਾਂ ਦੀ ਧਰਮ ਸੁਪਤਨੀ, ਉਹਨਾਂ ਦਾ ਜੀਵਨ ਸਾਥੀ ਉਹਨਾਂ ਨੂੰ ਸਾਥ ਛੱਡ ਕੇ ਚਲਾ ਗਿਆ। ਅਜੇ ਉਹ ਸਦਮੇ ਚੋਂ ਬਾਹਰ ਨਹੀਂ ਆਏ ਸੀ ਤੇ ਮੈਂ ਸਮਝਦਾ ਅੱਜ ਜਿਹੜਾ ਦੁੱਖਾਂ ਦਾ ਪਹਾੜ ਕੇਪੀ ਸਾਹਿਬ ਤੇ ਡਿੱਗਾ ਹੈ, ਇਹਨੂੰ ਕੋਈ ਮਾੜਾ ਕਿਸੇ ਹੋਰ ਨਹੀਂ ਹੋ ਸਕਦਾ। ਤੇ ਆਪਾਂ ਅਰਦਾਸ ਕਰੀਏ ਕੇਪੀ ਸਾਹਿਬ ਜਿਹੜੇ ਨਿਹਾਇਤ ਸ਼ਰੀਫ ਇਨਸਾਨ ਆ, ਉਹਨਾਂ ਨੂੰ ਪ੍ਰਮਾਤਮਾ ਹਿੰਮਤ ਬਖਸ਼ਣ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਜਿਹੜਾ ਇਹ ਦੁੱਖ ਦਾ ਪਹਾੜ ਡਿੱਗਾ ਉਹ ਸਹਿਣ ਦਾ ਬਲ ਬਖਸ਼ਣ। ਇਹ ਬੇਨਤੀ ਆ ਪ੍ਰਮਾਤਮਾ।